ਸਕਰੀਨ ਦੇ ਉੱਤੇ ਦਿਖ ਰਹੇ ਤਿੰਨ ਨਕਾਬਪੋਸ਼ ਨੌਜਵਾਨ, ਦੱਸ ਦਈਏ ਕਿ MP ਤੋਂ ਅਸਲਾ ਮੰਗਾ ਕੇ ਪੈਟਰੋਲ ਪੰਪ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਤਾਂ ਦੱਸ ਦਈਏ ਕਿ ਇਹਨਾਂ ਦੇ ਵੱਲੋਂ 15 ਦਿਨ ਪਹਿਲਾਂ ਅਜਿਹੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇਹਨਾਂ ਤਿੰਨਾਂ ਦੇ ਵੱਲੋਂ ਪੰਪ ਦੇ ਉੱਤੇ ਜਾ ਕੇ ਪੰਪ ਕਰਮੀਆਂ ਦੇ ਕੋਲੋਂ ਹਜ਼ਾਰਾਂ ਦੀ ਨਕਦੀ ਜਿਹੜੀ ਹੈ ਉਹ ਖੋਹ ਲਈ ਜਾਂਦੀ ਹੈ, ਲੁੱਟ ਲਈ ਜਾਂਦੀ ਹੈ ਤੇ ਉਸ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਮਿਲਦੀ ਹੈ ਤੇ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਸੀ ਤੇ ਹੁਣ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਦੇਖ ਸਕਦੇ ਹੋ ਕਿ ਇਹਨਾਂ ਦੇ ਕੋਲੋਂ ਕਿਸ ਤਰੀਕੇ ਦੇ ਨਾਲ ਅਸਲਾ ਬਰਾਮਦ ਕੀਤਾ ਗਿਆ ਹੈ, ਰੌਂਦ ਬਰਾਮਦ ਕੀਤੇ ਗਏ ਨੇ। ਵੱਡੀ ਜਿਹੜੀ ਹੈ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਜਿਨ੍ਹਾਂ ਦੇ ਕੋਲੋਂ ਦੱਸਦੇ ਤਿੰਨ ਇਹਨਾਂ ਲੁਟੇਰਿਆਂ ਦੇ ਕੋਲੋਂ ਇੱਕ ਦੇਸੀ ਪਿਸਤੌਲ, ਦੋ 32 ਬੋਰ ਦੇ ਪਿਸਤੌਲ, 8 ਜਿੰਦਾ ਰੌਂਦ, 3 ਰੌਂਦ ਰਿਵਾਲਵਰ ਦੇ ਮਿਲੇ ਨੇ, 7 ਰੌਂਦ 12 ਬੋਰ ਦੇ ਮਿਲੇ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ MP ਤੋਂ ਅਸਲਾ ਮੰਗਾ ਕੇ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ ਤੇ ਪੁਲਿਸ ਦੇ ਵੱਲੋਂ ਹੁਣ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ 15 ਦਿਨ ਪਹਿਲਾਂ ਇਹਨਾਂ ਦੇ ਵੱਲੋਂ ਪਿੰਡ ਉਸਮਾਨ ਖੇੜਾ ਦੇ ਇੱਕ ਪੈਟਰੋਲ ਪੰਪ ਦੇ ਉੱਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਲੁੱਟ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇਹ ਤਿੰਨੋਂ ਨੌਜਵਾਨ ਜਾਂਦੇ ਨੇ ਪੈਟਰੋਲ ਪੰਪ ਦੇ ਉੱਤੇ ਤੇ ਪੈਟਰੋਲ ਕਰਮੀਆਂ ਦੇ ਕੋਲੋਂ ਸੁੱਤੇ ਪਿਆਂ ਨੂੰ ਉਠਾ ਕੇ ਜਿਹੜੇ ਨੇ 43,000 ਦੇ ਕਰੀਬ ਰੁਪਏ ਨੇ ਉਹ ਲੁੱਟ ਲਏ ਜਾਂਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਜਦੋਂ ਪੁਲਿਸ ਵੱਲੋਂ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਭਾਲ ਕੀਤੀ ਜਾਂਦੀ ਹੈ ਤੇ ਹੁਣ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਕਾਬੂ ਕਰ ਲਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ MP ਤੋਂ ਅਸਲਾ ਮੰਗਾਉਂਦੇ ਸੀ ਤੇ ਇਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਤੇ ਦੱਸ ਦਈਏ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਕੱਲੀ ਕੱਲੀ ਜਾਣਕਾਰੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇਹਨਾਂ ਤਿੰਨ ਨਕਾਬਪੋਸ਼ ਜਿਹੜੇ ਲੁਟੇਰੇ ਨੇ, ਇਹਨਾਂ ਦੇ ਕੋਲੋਂ ਇੱਕ ਦੇਸੀ ਪਿਸਤੌਲ, ਦੋ 32 ਬੋਰ ਦੇ ਪਿਸਤੌਲ, 8 ਜਿੰਦਾ ਰੌਂਦ, 3 ਰੌਂਦ ਰਿਵਾਲਵਰ ਦੇ ਅਤੇ 7 ਰੌਂਦ 12 ਬੋਰ ਦੇ ਬਰਾਮਦ ਕੀਤੇ ਗਏ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਤਾਂ ਰਾਹ ਚੱਲਦੇ ਲੋਕਾਂ ਨੂੰ ਵੀ ਲੁੱਟ ਸਕਦੇ ਸੀ, ਪਰ ਖੈਰ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ।
ਜਿਹੜਾ ਜਿਹੜੇ ਪੰਪ ਲੁਟੇਰੇ ਆ ਜਿਹੜੇ ਉਹ ਹੱਥੇ ਚੜੇ ਆ, ਤਿੰਨ ਪੰਪ ਲੁਟੇਰੇ ਆ ਪਿਸਟਲਾਂ ਨਾਲ ਜਿਹੜੇ ਆ ਉਹ ਕਾਬੂ ਕੀਤੇ ਗਏ ਆ। ਆਪਾਂ ਜਾਣਕਾਰੀ ਲਵਾਂਗੇ ਡੀਐਸਪੀ ਅਰੁਣ ਮੁੰਡਾ ਜੀ ਤੋਂ। ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਸਰ, ਜਿਹੜੀ ਲੁੱਟ ਪਾ ਅਸਮਾਨ ਖੇੜੇ ਪੰਪ ਤੇ ਹੋਈ ਹੈ, ਉਹਦੇ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕੀ ਕੀ ਹਥਿਆਰ ਬਰਾਮਦ ਹੋਏ ਹੈ ਤੇ ਬੰਦੇ ਦੀ ਕੀ ਪਛਾਣ ਹੈ?
ਜੈ ਹਿੰਦ ਜੀ ਸਾਰਿਆਂ ਨੂੰ। ਤੇ ਇੱਕ ਮੁਕੱਦਮਾ ਨੰਬਰ 85 ਮਿਤੀ 27/7/2024 ਨੂੰ 127 2 309 2 BNS ਤੇ 25 27 54 59 ਆਰਮਸ ਐਕਟ ਦੇ ਅਧੀਨ ਦਰਜ ਕੀਤਾ ਗਿਆ ਸੀ, ਜੋ ਕਿ ਅਸਮਾਨ ਖੇੜਾ ਵਿਖੇ ਪੈਟਰੋਲ ਪੰਪ ਤੇ ਕੁਝ ਤਿੰਨ ਨੌਜਵਾਨ ਜਿਹੜੇ ਕਿ ਸਨ, ਉਹਨਾਂ ਵੱਲੋਂ ਆ ਕੇ ਉੱਥੋਂ ਦੇ ਜਿਹੜਾ ਕੰਮ ਕਰਦੇ ਸੀ ਉਹਨਾਂ ਪਾਸੋਂ ਕਰੀਬ 35,000 ਰੁਪਏ ਦੀ ਖੋਹ, ਜਿਹੜੀ ਕਿ ਬਾਅਦ ਵਿੱਚ ਸਾਨੂੰ ਪਤਾ ਲੱਗਾ ਡਿਟੇਲ ਕਿ 43,500 ਰੁਪਏ ਦੀ ਖੋਹ ਜਿਹੜੀ ਉਹਨਾਂ ਪਾਸੋਂ ਕੀਤੀ ਗਈ ਸੀ। ਤੇ ਉਹ ਬੰਦੂਕ ਤੇ ਆਪਣਾ ਵੈਪਨ ਦਿਖਾ ਕੇ। ਸੋ ਉਸ ਦਿਨ ਤੋਂ ਬਾਅਦ ਹੀ ਪਰਚਾ ਰਜਿਸਟਰ ਕਰਨ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਹੈਗੀ ਆ ਤਫਤੀਸ਼ ਨੂੰ ਅਮਲ ਵਿੱਚ ਲਿਆਂਦਾ ਗਿਆ। ਮਾਨਯੋਗ ਐਸਐਸਪੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ, ਉਹਨਾਂ ਵੱਲੋਂ ਇਹਦੇ ਵਿੱਚ ਸਪੈਸ਼ਲ ਜਿਹੜਾ ਟੀਮਾਂ ਦਾ ਗਠਨ ਕੀਤਾ ਗਿਆ। ਉਹਨਾਂ ਟੀਮਾਂ ਵੱਲੋਂ ਟੈਕਨੀਕਲੀ ਅਤੇ ਹੋਰ ਖੂਫੀਆ ਸੋਰਸ ਲਾ ਕੇ ਇਹਦੇ ਵਿੱਚ ਜਿਹੜੀ ਹੈਗੀ ਜਾਣਕਾਰੀ ਹਾਸਲ ਕੀਤੀ ਗਈ ਤੇ ਉਹਨੂੰ ਸਾਰੇ ਨੂੰ ਕੱਲ੍ਹ ਜਿਹੜਾ ਹੈਗਾ ਉਹਦਾ ਸਾਨੂੰ ਨਤੀਜਾ ਮਿਲਿਆ ਕਿ ਅਸੀਂ ਤਿੰਨ ਬੰਦੇ ਅਸੀਂ ਇਹਦੇ ਵਿੱਚ ਜਿਹੜੇ ਹੈਗੇ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਤਰਸੇਮ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਬੂੜਾ ਗੁੱਜਰ ਸ਼੍ਰੀ ਮੁਕਤਸਰ ਸਾਹਿਬ, ਦੂਸਰਾ ਜਗਜੀਤ ਸਿੰਘ ਪੁੱਤਰ ਹਰਚੰਦ ਸਿੰਘ ਵਾਸੀ ਰੁਪਾਣਾ ਸ਼੍ਰੀ ਮੁਕਤਸਰ ਸਾਹਿਬ, ਰਮਨ ਕੁਮਾਰ ਪੁੱਤਰ ਖਰੈਤੀ ਲਾਲ ਵਾਸੀ ਗੁਰੂ ਗੋਬਿੰਦ ਸਿੰਘ ਬਸਤੀ ਗੁਰੂ ਹਰਸਹਾਏ।
ਕੱਲ੍ਹ ਜਿਹੜੇ ਤੁਸੀਂ ਤੁਹਾਨੂੰ ਸਫਲਤਾ।
ਜੋ ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕਰਨ ਤੋਂ ਪਾਇਆ ਗਿਆ ਕਿ ਰਮਨ ਕੁਮਾਰ ਦੇ ਖਿਲਾਫ ਇਸ ਤੋਂ ਪਹਿਲਾਂ ਕੁੱਲ 15 ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਲੁੱਟ ਖੋਹ, ਆਰਮਸ ਐਕਟ ਤੇ 307 ਦੇ ਮੁਕੱਦਮੇ ਦਰਜ ਨੇ। ਉਸ ਤੋਂ ਇਲਾਵਾ ਜਗਜੀਤ ਸਿੰਘ ਦੇ ਕੁੱਲ 5 ਜਿਹੜੇ ਮੁਕੱਦਮੇ ਇਸ ਤੋਂ ਪਹਿਲਾਂ ਦਰਜ ਨੇ, ਜਿਹਦੇ ਵਿੱਚ ਐਨਡੀਪੀਐਸ, ਲੁੱਟਾਂ ਖੋਹਾਂ ਤੇ ਸਿਮਿਲਰਲੀ ਤਰਸੇਮ ਸਿੰਘ ਜਿਹੜਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਉਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲਾਂ ਤੋਂ ਦਰਜ ਨੇ, ਜਿਨ੍ਹਾਂ ਵਿੱਚੋਂ ਇੱਕ ਐਨਡੀਪੀਐਸ ਦਾ। ਸੋ ਇਹ ਜਿਹੜੇ ਤਿੰਨੋਂ ਦੇ ਤਿੰਨੋਂ ਫੜੇ ਗਏ ਦੋਸ਼ੀ ਨੇ, ਇਹ ਵਾਰਦਾਤਾਂ ਕਰਨ ਦੇ ਆਦੀ ਸਨ ਤੇ ਇਹਨਾਂ ਵੱਲੋਂ ਜਿਹੜੇ ਅਸਮਾਨ ਖੜੇ ਪੈਟਰੋਲ ਪੰਪ ਸਵੇਰ ਦੇ ਸਮੇਂ ਇਹ ਦੇਖ ਕੇ ਕਿ ਇੱਥੇ ਸੁੱਤੇ ਪਏ ਨੇ, ਉਹਨਾਂ ਦੇ ਜਿਹੜੇ ਸੇਲਸ ਪਰਸਨ ਸੀਗੇ, ਇਹਨਾਂ ਨੇ ਉੱਥੇ ਅਟੈਕ ਕੀਤਾ ਤੇ ਉੱਥੋਂ ਇਹ ਤੇ ਉਹਨਾਂ ਕੋਲੋਂ ਨਕਦੀ ਜਿਹੜੀ ਹੈਗੀ ਆ ਖੋਹ ਕੇ ਲੈ ਕੇ ਗਏ। ਸੋ ਇਹਦੇ ਵਿੱਚ ਹੁਣ ਜਦੋਂ ਇਹਨਾਂ ਨੂੰ ਫੜਿਆ ਗਿਆ ਤਾਂ ਇਹਨਾਂ ਪਾਸੋਂ ਜਿਹੜੀ ਸਾਨੂੰ ਰਿਕਵਰੀ ਹੋਈ ਹੈ, ਤਿੰਨ ਪਿਸਟਲ, ਜਿਨ੍ਹਾਂ ਵਿੱਚ ਦੋ ਪਿਸਟਲ ਤੁਸੀਂ ਦੇਖ ਸਕਦੇ ਹੋ 32 ਬੋਰ ਦੇ ਤੇ ਇੱਕ ਦੇਸੀ ਕੱਟਾ ਜਿਹੜਾ ਸਾਨੂੰ ਬਰਾਮਦ ਹੋਇਆ, ਤੇ ਇਸ ਤੋਂ ਇਲਾਵਾ 8 ਜਿੰਦਾ ਰੌਂਦ 3.65 ਅਤੇ 3 ਰੌਂਦ ਰਿਵਾਲਵਰ ਅਤੇ 7 ਰੌਂਦ 12 ਬੋਰ ਦੇ ਜਿਹੜੇ ਹੈਗੇ ਆ ਸਾਨੂੰ ਇਹਨਾਂ ਵਿੱਚੋਂ ਜਿਹੜੇ ਹੈਗੇ ਇਹਨਾਂ ਪਾਸੋਂ ਬਰਾਮਦ ਹੋਏ ਨੇ। ਸੋ ਇਹਨਾਂ ਵੱਲੋਂ ਦੱਸਣ ਤੋਂ ਸਾਨੂੰ ਇਹ ਪਤਾ ਲੱਗਿਆ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਕਿ ਜਿਹੜੇ ਇਹ ਹਥਿਆਰ ਸਨ, ਇਹ MP ਤੋਂ ਲੈ ਕੇ ਆਏ ਸਨ ਤੇ ਉਹਨਾਂ ਨਾਲ ਹੀ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਸਾਡੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਤੇ ਸਾਨੂੰ ਆਸ ਹੈ ਕਿ ਇਹਨਾਂ ਵੱਲੋਂ ਹੋਰ ਕਿਤੇ ਵੀ ਜਿਹੜੀਆਂ ਘਟਨਾਵਾਂ ਇਹੋ ਜਿਹੀਆਂ ਨੂੰ ਅੰਜਾਮ ਦਿੱਤਾ ਗਿਆ ਹੈਗਾ, ਉਹਨਾਂ ਨੂੰ ਵੀ ਆਪਾਂ ਸਾਹਮਣੇ ਲੈ ਕੇ ਆਵਾਂਗੇ।
ਤੇ ਕਿੰਨੇ ਬੰਦੇ ਇਨਵੋਲਵ ਕਰਦੇ ਸੀ?
ਇਹ ਤਿੰਨ ਹੀ ਬੰਦੇ ਸੀਗੇ। ਇਹ ਤਿੰਨ ਬੰਦੇ ਮੋਟਰਸਾਈਕਲ ਤੇ ਸਵਾਰ ਸਨ। ਮੋਟਰਸਾਈਕਲ ਤੇ ਇਹਨਾਂ ਨੇ ਦੇਖਿਆ ਜਦੋਂ ਕਿ ਆਪਣਾ ਉੱਥੇ ਪੈਟਰੋਲ ਪੰਪ ਤੇ ਸੁੱਤੇ ਨੇ ਲੋਕ ਤੇ ਆਪਾਂ ਉਸ ਮੌਕੇ ਦਾ ਫਾਇਦਾ ਉਠਾਉਂਦਿਆਂ ਹੋਇਆਂ ਉਹਨਾਂ ਨੇ।
ਸਰ, ਇਹ ਵਾਰਦਾਤਾਂ ਕਿੱਥੇ ਜ਼ਿਆਦਾ ਅੰਜਾਮ ਦਿੰਦੇ ਸੀਗੇ ਆਪਣੇ?
ਦੇਖੋ, ਇਹਨਾਂ ਦਾ ਵਾਰਦਾਤਾਂ ਦਾ ਏਰੀਆ ਹੋ ਗਿਆ ਆਪਣਾ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਮੁਕਤਸਰ ਹੋ ਗਿਆ। ਇਹ ਇਸ ਬੈਲਟ ਦੇ ਵਿੱਚ ਹੀ ਜ਼ਿਆਦਾਤਰ ਜਿਹੜੇ ਇਹਨਾਂ ਦੇ ਗਤੀਵਿਧੀਆਂ ਜਿਹੜੀਆਂ ਉਹ ਚੱਲਦੀਆਂ ਨੇ।
ਵੈਸੇ ਕੰਮ ਕੁਮ ਕੀ ਕਰਦੇ ਸਰ, ਕੋਈ ਪਤਾ ਲੱਗਿਆ ਸਰ ਇਹਨਾਂ ਨੂੰ?
ਕੰਮ ਦੇਖੋ, ਮੈਂ ਤੁਹਾਨੂੰ ਆਲਰੇਡੀ ਦੱਸਿਆ ਵੀ 15 5 2 ਪਰਚੇ ਨੇ ਤੇ ਇਹਦਾ ਮਤਲਬ ਇਹ ਪਹਿਲਾਂ ਜੇਲ੍ਹਾਂ 'ਚ ਹੀ ਸਨ। ਹੁਣ ਇਹ ਰੀਸੈਂਟਲੀ ਇਹਨਾਂ ਵਿੱਚੋਂ ਤਾਂ ਇੱਕ ਤਾਂ ਰੀਸੈਂਟਲੀ ਬੇਲ ਆਊਟ ਆਇਆ ਸੀਗਾ ਤੇ ਆ ਕੇ ਫਿਰ ਤੋਂ ਹੀ ਇਹ ਮਾੜੀਆਂ ਜਿਹੜੀਆਂ ਗਤੀਵਿਧੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਹੈ।
ਇੱਕ ਜਿਹੜੀ ਬਾਈਕਾਂ ਬਰਾਮਦ ਹੋਈਆਂ, ਉਹਨਾਂ ਦੇ ਕਾਗਜ਼ ਕੂਗਜ਼ ਜਿਹੜੇ ਸਹੀ ਹੈਗੇ ਜਾਂ ਉਹ ਵੀ ਬੇਨੰਬਰੀ ਹੈਗੀ ਹੈ?
ਨਹੀਂ, ਹਾਲੇ ਇਹਦੇ ਵਿੱਚ ਜਿਹੜਾ ਕੋਈ ਬਾਈਕ ਇਹਨਾਂ ਪਾਸੋਂ ਸਾਨੂੰ ਬਰਾਮਦ ਨਹੀਂ ਹੋਈ।
ਬਾਈਕ ਬਰਾਮਦ ਨਹੀਂ।
ਜੇ ਉਹ ਜਿਹੜੀ ਮੌਕਾ ਵਕੂਆ ਚ ਵਾਰਦਾਤ ਵੇਲੇ ਬਾਈਕ ਵਰਤੀ ਗਈ ਸੀ, ਉਹ ਨਹੀਂ ਬਰਾਮਦ ਹੋਈ। ਇਹ ਸਾਨੂੰ ਇਹ ਜਿਹੜੇ ਹੋਣੇ, ਉਹਦੇ ਲਈ ਸਾਡੀ ਤਫਤੀਸ਼ ਅੱਗੇ ਚੱਲ ਰਹੀ।
ਸਰ, ਧਾਰਾ ਕੀ ਲਾਈ ਗਈ ਹੈ ਇਹਨਾਂ ਦੇ ਖਿਲਾਫ?
ਇਹਨਾਂ ਤੇ 127(2), 309(2) BNS, ਜਿਹੜੀ ਕਿ ਨਵੇਂ ਨਵੇਂ ਕਾਨੂੰਨ ਅਧੀਨ। ਇਸ ਤੋਂ ਇਲਾਵਾ 25 ਆਰਮਸ ਐਕਟ ਦੇ, ਤੇ ਇਹ 25 ਐਂਡ 27 ਜਿਹੜੀਆਂ ਆਰਮਸ ਐਕਟ
ਸਰ, ਇਹ ਕਾਬੂ ਕਿੱਥੋਂ ਕੀਤੇ ਗਏ ਤੁਹਾਡੇ?
ਆਪਣੇ ਇਹ ਜਿਹੜੇ ਹੈਗੇ ਆਪਣੇ ਖੋਈਆਂ ਸਰਵਰ ਏਰੀਆ ਦੇ ਵਿੱਚੋਂ ਹੀ ਜਿਹੜੇ ਆ ਸਾਡੇ ਕੋਲ ਕਾਬੂ।